ਚਲੋ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕੰਵਰਦੀਪ ਸਿੰਘ ਹੈ ਔਰ ਮੈਂ ਕਪੂਰਥਲਾ ਨੂੰ ਬਿਲੋਂਗ ਕਰਦਾ। 33ਵੇਂ ਜੋ ਗਦਰੀ ਬਾਬਿਆਂ ਦਾ ਮੇਲਾ ਹੈਗਾ, ਉੱਥੇ ਮੈਨੂੰ ਮੌਕਾ ਮਿਲਿਆ ਹੈ ਆਪਣੇ ਆਰਟ ਨੂੰ ਡਿਸਪਲੇ ਕਰਨ ਦਾ। ਮੇਰਾ ਬੇਸਿਕਲੀ ਆਰਟ ਹੈਗਾ ਅੱਖਰਾਂ ਦੀ ਬਿਊਟੀਫਿਕੇਸ਼ਨ, ਅੱਖਰਾਂ ਨੂੰ ਸੁੰਦਰ ਤਰੀਕੇ ਨਾਲ ਲਿਖਣਾ। ਸੋ ਇਹਦੇ ਵਿੱਚ ਅਲੱਗ-ਅਲੱਗ ਆਰਟ ਫਾਰਮ ਹੈਗੇ ਆ, ਆਰਟ ਦੇ ਨਮੂਨੇ ਹੈਗੇ ਨੇ, ਜਿਨ੍ਹਾਂ ਦੇ ਵਿੱਚ ਮੈਂ ਇਹ ਸਾਰਾ ਕੁਝ ਬਿਆਨ ਕੀਤਾ, ਜਿਹਦੇ ਵਿੱਚ ਮੈਸੇਜਸ ਵੀ ਨੇ, ਕਵੀਆਂ ਦੀਆਂ ਕਵਿਤਾਵਾਂ ਵੀ ਨੇ, ਔਰ ਵੈਸੇ ਅੱਖਰਾਂ ਦੇ ਨਾਲ ਅਸੀਂ ਕੀ ਫਾਰਮ, ਬਿਊਟੀਫੁਲ ਫਾਰਮ ਅਸੀਂ ਕ੍ਰੀਏਟ ਕਰ ਸਕਦੇ ਹਾਂ, ਉਹ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਬਿਊਟੀ ਆਫ ਲੈਟਰਸ ਹੈ, ਅੱਖਰਾਂ ਦੀ ਖੂਬਸੂਰਤੀ। ਇਹਦੇ ਵਿੱਚ ਸਿਰਫ ਅੱਖਰਾਂ ਨੂੰ ਇੱਕ ਸਰਕਲ ਦੇ ਵਿੱਚ ਲਿਖ ਕੇ, ਆਪਣੀ ਐਕਚੁਅਲੀ ਮੇਨ ਕੋਸ਼ਿਸ਼ ਹੁੰਦੀ ਹੈ ਕਿ ਜਿਹੜੀ ਨਵੀਂ ਜਨਰੇਸ਼ਨ ਟੁੱਟ ਚੁੱਕੀ ਹੈ ਜਾਂ ਜਿਹੜੇ ਕਹਿੰਦੇ ਕਿ ਪੰਜਾਬੀ ਵਿੱਚ ਕੁਝ ਨਹੀਂ ਹੋ ਸਕਦਾ, ਆਪਾਂ ਉਸ ਚੀਜ਼ ਨੂੰ ਬਿਲਕੁਲ ਉਲਟਾ ਕਰਨ ਦੀ ਕੋਸ਼ਿਸ਼ ਕੀਤੀ। ਨਵੀਂ ਜਨਰੇਸ਼ਨ ਨੂੰ ਜੋੜ ਰਹੇ ਹਾਂ ਅੱਖਰਾਂ ਦੇ ਨਾਲ। ਅੱਖਰਾਂ ਨਾਲ, ਉਹਨਾਂ ਨੂੰ ਕਲਮ ਦੇ ਨਾਲ ਲਿਖ ਕੇ ਅਸੀਂ ਇਹਦੇ ਤੋਂ ਰੋਟੀ ਵੀ ਖਾ ਸਕਦੇ ਹਾਂ, ਰੋਟੀ ਚਲਾ ਸਕਦੇ ਹਾਂ, ਕਮਾਈ ਕਰ ਸਕਦੇ ਹਾਂ। ਇਹ ਚੀਜ਼ ਮਤਲਬ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਚੀਜ਼ ਨੂੰ ਪ੍ਰਮੋਟ ਕੀਤਾ ਜਾਵੇ। ਬਾਕੀ ਮੈਸੇਜਸ ਨੇ ਇਹਦੇ ਵਿੱਚ, ਇੱਕ ਬਲਵਿੰਦਰ ਬੁਲਟ ਜੀ ਦਾ, ਬਹੁਤੇ ਚਿਰ ਤੱਕ ਛੁਪੀ ਨਹੀਂ ਰਹਿੰਦੀ ਜਿਹੜੀ ਚੀਜ਼ ਅਲੱਗ ਹੁੰਦੀ ਹੈ। ਸਾਡੇ ਅੰਦਰੋਂ ਕਿੰਜ ਦੱਬੋਗੇ ਅੱਗ ਤਾਂ ਆਖਰ ਅੱਗ ਹੁੰਦੀ ਹੈ। ਤੇ ਅਗਰ ਸਾਡੇ ਵਿੱਚ ਕੁਝ ਕਲਾ ਹੈ ਤੇ ਉਹ ਕਲਾ ਕਿਸੇ ਨਾ ਕਿਸੇ ਰੂਪ ਵਿੱਚ ਜ਼ਰੂਰ ਬਾਹਰ ਨਿਕਲੇਗੀ, ਅਗਰ ਅਸੀਂ ਉਹਦੇ ਤੇ ਕੰਮ ਕਰਦੇ ਹਾਂ, ਮਿਹਨਤ ਕਰਦੇ ਹਾਂ। ਇਸੇ ਤਰ੍ਹਾਂ ਹੀ ਇਹ ਲਾਈਨਾਂ ਨੇ, ਪੁੱਛਿਆ ਹਾਲ ਸ਼ਹਿਰ ਦਾ ਤਾਂ ਸਿਰ ਝੁਕਾ ਕੇ ਬੋਲਿਆ। ਇਹ ਅੱਜ ਕੱਲ੍ਹ ਦੇ ਹਾਲਾਤ ਨੇ, ਲੋਕ ਤਾਂ ਜ਼ਿੰਦਾ ਨੇ, ਜ਼ਮੀਰਾਂ ਦਾ ਪਤਾ ਨਹੀਂ। ਜੋ ਹਾਲਾਤ ਨੇ ਅੱਜ ਦੀ ਡੇਟ ਵਿੱਚ, ਅਸੀਂ ਚੰਗੇ ਨੂੰ ਚੰਗਾ ਨਹੀਂ ਕਹਿ ਰਹੇ, ਮਾੜੇ ਨੂੰ ਮਾੜਾ ਨਹੀਂ ਕਹਿ ਰਹੇ। ਸੋ ਇਹ ਚੀਜ਼ਾਂ ਜੋੜਨ ਵਾਸਤੇ ਨੇ ਜਿਹੜੇ ਸਰੋਤੇ ਨੇ, ਜਿਹੜੇ ਸੋਸ਼ਲ ਮੀਡੀਆ ਦੇ ਅੱਜ ਦੀ ਡੇਟ ਵਿੱਚ ਬਹੁਤ ਵੱਡੇ ਯੂਜ਼ਰ ਨੇ। ਕਿਤਾਬਾਂ ਬਹੁਤ ਪਿੱਛੇ ਰਹਿ ਗਈਆਂ ਨੇ। ਸੋ ਇਹ ਕਿਤਾਬਾਂ ਚੋਂ ਕੁਝ ਮੈਸੇਜਸ ਉਹਨਾਂ ਵਾਸਤੇ ਨੇ ਕਿ ਉਹ ਪੜ੍ਹਨ, ਔਰ ਹੋ ਸਕਦਾ ਹੈ ਜਿਸ ਤਰ੍ਹਾਂ ਸ਼ਿਵ ਕੁਮਾਰ ਬਟਾਲਵੀ, ਉਹਨਾਂ ਦੀ ਰਾਤ ਗਈ ਕਰ ਤਾਰਾ ਤਾਰਾ, ਸ਼ਿਵ ਕੁਮਾਰ ਬਟਾਲਵੀ ਬਾਰੇ ਇਹ ਵਾਲੀਆਂ ਫੋਟੋਜ਼ ਦੇਖਣ ਤੇ ਹੋ ਸਕਦਾ ਹੈ ਉਹਦੇ ਵਿੱਚੋਂ ਕੁਝ 2, 4, 10 ਬੰਦੇ ਸ਼ਿਵ ਕੁਮਾਰ ਜੀ ਬਾਰੇ ਪੜ੍ਹਨ, ਕਿਉਂਕਿ ਨਵੀਂ ਜਨਰੇਸ਼ਨ ਫੋਰਨ ਦੇ ਜਿਹੜੇ ਰਾਈਟਰਸ ਨੇ ਉਹ ਜਾਂ ਕਵੀ ਨੇ, ਉਹਨਾਂ ਦੇ ਨਾਲ ਤੇ ਬਹੁਤ ਜੁੜ ਕੇ ਪ੍ਰਾਊਡ ਫੀਲ ਕਰਦੇ ਨੇ, ਤੇ ਸਾਡੇ ਕੋਲ ਕਿਹੜਾ ਖਜ਼ਾਨਾ ਹੈਗਾ, ਕੋਹੇਨੂਰ ਦੇ ਹੀਰੇ ਨੇ, ਉਹਨਾਂ ਬਾਰੇ ਉਹਨਾਂ ਨੂੰ ਕੋਈ ਪਤਾ ਨਹੀਂ ਹੁੰਦਾ। ਉਹਨਾਂ ਦੀ ਸ਼ਿਵ ਕੁਮਾਰ ਜੀ ਦੀ ਇੱਕ ਕੁੜੀ ਜਿਹਦਾ ਨਾਮ ਮੁਹੱਬਤ, ਇਹ ਹੈ ਇੱਥੇ।
ਬਾਕੀ ਸਰਤਾਜ ਜੀ ਦਾ ਇੱਕ ਗਾਣਾ ਹੈਗਾ, ਹਵਾ ਮੁਹੱਬਤ ਦਿਲ ਦੇ ਘਰ ਵਿੱਚ ਵੜ੍ਹ ਹੀ ਜਾਂਦੀ, ਜੋ ਮੈਨੂੰ ਅੱਛਾ ਲੱਗਾ ਤੇ ਮੈਂ ਉਹਨਾਂ ਨੂੰ ਆਪਣੇ ਸਟਾਈਲ ਦੇ ਵਿੱਚ ਲਿਖਿਆ ਹੈਗਾ। ਪਾਸ ਜੀ, ਅਵਤਾਰ ਪਾਸ ਜੀ ਕੌਣ ਨੇ, ਇਹ ਹੋ ਸਕਦਾ ਹੈ ਕਿ ਜਿਹੜਾ ਬੰਦਾ ਕਲਾਕ੍ਰਿਤੀ ਦੇਖੇ, ਉਹ ਬਾਹਰ ਜਿਹੜੀਆਂ ਬੁੱਕ ਸਟਾਲ ਤੇ ਜਾਵੇ, ਅਵਤਾਰ ਪਾਸ ਜੀ ਬਾਰੇ ਕੋਈ ਸਰਚ ਕਰੇ, ਕੋਈ ਕਿਤਾਬਾਂ ਲਵੇ, ਤੇ ਜੋ ਉਹਨਾਂ ਦੀ ਸੋਚ ਸੀ ਉਸ ਜ਼ਮਾਨੇ ਦੇ ਵਿੱਚ, ਉਹੀ ਹਾਲਾਤ ਹੁਣ ਚੱਲ ਰਹੇ ਨੇ। ਮੈਂ ਤੁਹਾਡੇ ਹਰ ਕੀਤੇ ਕਰਾਏ ਤੇ ਉੱਗ ਆਵਾਂਗਾ। ਬੰਬ ਸੁੱਟ ਦਿਓ ਭਾਵੇਂ ਵਿਸ਼ਵ ਵਿਦਿਆਲੇ ਤੇ, ਬਣਾ ਦਿਓ ਹੋਰ ਹਰ ਹੋਸਟਲ ਮਲਬੇ ਦੇ ਢੇਰ। ਸੁਹਾਗਾ ਫੇਰ ਦਿਓ ਬੇਸ਼ੱਕ ਸਾਡੀਆਂ ਝੁੱਗੀਆਂ ਤੇ, ਮੈਨੂੰ ਕੀ ਕਰੋਗੇ? ਮੈਂ ਤਾਂ ਘਾਹ ਹਾਂ, ਹਰ ਚੀਜ਼ ਢੱਕ ਲਵਾਂਗਾ, ਹਰ ਢੇਰ ਤੇ ਉੱਗ ਆਵਾਂਗਾ। ਫਲਸਤੀਨ ਦੇ ਵਿੱਚ ਆਪਾਂ ਦੇਖ ਰਹੇ ਹਾਂ, ਉੱਥੇ ਸਕੂਲਾਂ ਤੇ, ਹਸਪੀਟਲਾਂ ਤੇ ਬੰਬਾਰੀ ਕੀਤੀ ਜਾ ਰਹੀ ਹੈ, ਨਿਹੱਥਿਆਂ ਨੂੰ, ਬੇਦੋਸ਼ੀਆਂ ਨੂੰ ਮਾਰਿਆ ਜਾ ਰਿਹਾ ਹੈਗਾ। ਔਰ ਇਹ ਯੂਨੀਵਰਸਲ ਟਰੁੱਥ ਹੈਗਾ ਜਿਹੜਾ ਪਾਸ ਜੀ ਨੇ ਸਾਨੂੰ ਦੱਸਿਆ ਹੈਗਾ। ਬਾਕੀ ਇਹ ਕੁਝ ਨਵੀਆਂ ਚੀਜ਼ਾਂ ਨੇ। ਜੀਣਾ ਸਿੱਖ ਲੈ, ਮਰਨਾ ਸਿੱਖ ਲੈ, ਝੱਲਿਆ ਕੁਛ ਤੇ ਕਰਨਾ ਸਿੱਖ ਲੈ, ਅੱਖ ਆਪਣੀ ਨੂੰ ਦੁੱਖ ਤੋਂ ਪਹਿਲਾਂ ਹੋਰ ਕਿਸੇ ਲਈ ਭਰਨਾ ਸਿੱਖ ਲੈ। ਮਤਲਬ ਅਸੀਂ ਦੂਜੇ ਦੇ ਦਰਦ ਨੂੰ ਵੀ ਮਹਿਸੂਸ ਕਰੀਏ ਤਾਂ ਹੀ ਅਸੀਂ ਇਕੱਠੇ ਹੋ ਕੇ ਕੋਈ ਕੰਮ ਕਰ ਸਕਦੇ ਹਾਂ, ਜੁੜ ਸਕਦੇ ਹਾਂ, ਆਪਣਾ ਦੁੱਖ ਦਰਦ ਵੰਡ ਸਕਦੇ ਹਾਂ। ਜੀ, ਧੰਨਵਾਦ ਜੀ।